ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਸਾਖੀ 'ਚ ਆਪਾਂ ਜਾਣਨਾ ਕਰਾਂਗੇ ਕਿ ਕਿਉਂ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ, ਸੱਚ ਦੇ ਰਾਹ ਚੱਲਣ ਵਾਲਿਆਂ ਨੂੰ ਦੁੱਖ ਤਕਲੀਫਾਂ ਤੇ ਕਸ਼ਟ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਦੇ ਲਈ ਤੁਸੀਂ ਇਸ ਸਾਖੀ ਨੂੰ ਪੂਰਾ ਅੰਤ ਤੱਕ ਸੁਣਿਓ। ਹੋ ਸਕਦਾ ਹੈ ਤੁਹਾਨੂੰ ਵੀ ਕਈ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣ, ਤੁਹਾਡੀ ਜ਼ਿੰਦਗੀ ਵੀ ਬਹੁਤ ਸੋਹਣੀ ਬਤੀਤ ਹੋਣ ਲੱਗ ਜੇ। ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਦੇਖਿਓ ਜੀ। ਕਹਿੰਦੇ ਨੇ ਭਾਈ ਮਹੇਸ਼ਾ ਗੁਰੂ ਅਮਰਦਾਸ ਜੀ ਦਾ ਇੱਕ ਪ੍ਰਸਿੱਧ ਤੇ ਪਿਆਰ ਕਰਨ ਵਾਲਾ ਸਿੱਖ ਸੀ ਜੀ। ਸੁਲਤਾਨਪੁਰ ਦੇ ਰਹਿਣ ਵਾਲਾ ਭਾਈ ਮਹੇਸ਼ਾ ਵੈਸੇ ਦੇਖਿਆ ਜਾਵੇ ਤਾਂ ਵਪਾਰੀ ਸੀ ਤੇ ਨਾਲ ਹੀ ਉਹ ਸ਼ਾਹੂਕਾਰਾ ਦਾ ਕੰਮ ਵੀ ਕਰਦਾ ਸੀ। ਉਹਦੀ ਗਿਣਤੀ ਧਨੀ ਲੋਕਾਂ ਦੇ ਵਿੱਚ ਹੁੰਦੀ ਸੀ। ਬਹੁਤ ਹੀ ਰੱਜੇ ਪੁੱਜੇ ਘਰ ਦਾ ਉਹ ਬੰਦਾ ਸੀ। ਖੱਟੀ ਕਮਾਈ ਚੰਗੀ ਹੋਣ ਕਰਕੇ ਘਰ ਵਿੱਚ ਵੀ ਹਰ ਤਰ੍ਹਾਂ ਦੀ ਖੁੱਲ੍ਹ ਡੁੱਲ੍ਹ ਸੀ, ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ ਸੀ। ਪਰਮਾਤਮਾ ਨੇ ਉਹਨੂੰ ਬਹੁਤ ਕੁਝ ਦਿੱਤਾ ਸੀ ਜੀ। ਪਰ ਸਮਾਂ ਪਾ ਕੇ ਉਹਦੇ ਮਨ ਵਿੱਚ ਇੱਕ ਵਿਚਾਰ ਆਉਂਦਾ ਹੈ ਕਿ ਇੱਥੇ ਤਾਂ ਬਥੇਰਾ ਸੁੱਖ ਭੋਗ ਲਿਆ, ਬਹੁਤ ਭੋਗ ਵੀ ਰਿਹਾ ਹਾਂ, ਕਿਉਂ ਨਾ ਕੋਸ਼ਿਸ਼ ਕਰਾਂ ਕਿ ਅਗਲੇ ਜਨਮ ਲਈ ਵੀ ਕੁਝ ਨਾ ਕੁਝ ਕੰਮ ਕੀਤਾ ਜਾਵੇ, ਕੁਝ ਚੰਗਾ ਕਰਮ ਕੀਤਾ ਜਾਵੇ, ਤਾਂ ਕਿ ਮੇਰੇ ਅਗਲੇ ਜਨਮ ਲਈ ਵੀ ਮੈਨੂੰ ਗਾਂਹ ਚੰਗੀ ਥਾਂ ਤੇ ਢੋਈ ਮਿਲ ਜੇ। ਇਹ ਧਨ ਪਦਾਰਥ ਕਿਉਂਕਿ ਇੱਥੇ ਹੀ ਰਹਿ ਜਾਣੇ ਨੇ। ਕਈ ਵਾਰ ਇੱਦਾਂ ਹੁੰਦਾ ਹੈ ਸੰਗਤ ਜੀ, ਜਦੋਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਦਾ ਆਨੰਦ ਮਾਣਦੇ ਹਾਂ, ਸਾਰੀਆਂ ਤ੍ਰਿਸ਼ਨਾਵਾਂ ਮਿਟ ਜਾਂਦੀਆਂ, ਬੰਦਾ ਰੱਜ ਜਾਂਦਾ। ਇਹ ਧਨ ਪਦਾਰਥ ਸੋਚਦਾ ਵੀ ਇੱਥੇ ਰਹਿ ਜਾਣਾ, ਕੁਝ ਖਰਚ ਅੱਗੇ ਲਈ ਵੀ ਲੜ ਬੰਨ੍ਹ ਲੈਣਾ ਚਾਹੀਦਾ। ਮਹੇਸ਼ੇ ਦੇ ਮਨ ਵਿੱਚ ਜਦੋਂ ਇਹ ਵਿਚਾਰ ਆਇਆ ਤਾਂ ਕਿਸੇ ਨੇ ਉਹਨੂੰ ਫਿਰ ਗੁਰੂ ਅਮਰਦਾਸ ਜੀ ਦੀ ਦੱਸ ਪਾ ਦਿੱਤੀ ਕਿ ਜੇਕਰ ਆਪਦਾ ਅੱਗਾ ਸੁਧਾਰਨਾ ਚਾਹੁੰਦਾ ਹੈ ਤਾਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਤੈਨੂੰ ਉਸ ਚੀਜ਼ ਲਈ ਜ਼ਰੂਰ ਰਾਹ ਮਿਲੇਗਾ। ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦੇ ਤੀਸਰੇ ਵਾਰਿਸ ਨੇ। ਉਹ ਗੋਇੰਦਵਾਲ ਸਾਹਿਬ ਪਹੁੰਚਦਾ, ਕਿਉਂਕਿ ਦੱਸਣ ਵਾਲੇ ਨੇ ਦੱਸਿਆ ਕਿ ਗੁਰੂ ਅਮਰਦਾਸ ਮਹਾਰਾਜ ਜੀ ਅੱਜ ਕੱਲ੍ਹ ਗੋਇੰਦਵਾਲ ਦੇ ਵਿੱਚ ਵਸ ਰਹੇ ਨੇ। ਸ਼੍ਰੀ ਗੁਰੂ ਅਮਰਦਾਸ ਜੀ ਦਾ ਹੁਕਮ ਸੀ ਕਿ ਜੋ ਕੋਈ ਵੀ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹੋਵੇ, ਉਹ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕੇ, ਤਾਂ ਕਿ ਉਹਦੇ ਮਨ ਦੇ ਵਿੱਚ ਜਿਹੜਾ ਊਚ ਨੀਚ ਜਾਂ ਮੈਂ ਦਾ ਹਉਮੈ ਭਰਿਆ ਹੋਇਆ ਉਹ ਸਭ ਨਿਕਲ ਕੇ ਉਹ ਨਿਰਮਲ ਹੋ ਜੇ। ਹਮੇਸ਼ਾ ਲੰਗਰੋਂ ਪ੍ਰਸ਼ਾਦਾ ਛਕ ਕੇ ਹੀ ਗੁਰੂ ਜੀ ਦੇ ਹਜ਼ੂਰ ਜਾ ਕੇ ਪਾਤਸ਼ਾਹ ਜੀ ਨੇ ਕਿਹਾ ਕਿ ਹਾਜ਼ਰ ਹੋਣਾ ਹੈ। ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਉਹਨੇ ਚਰਨ ਕੋਲ ਬੈਠ ਗਿਆ। ਗੁਰੂ ਜੀ ਨੇ ਪੁੱਛਿਆ, ਸੁਣਾਓ ਮਹੇਸ਼ ਸ਼ਾਹ, ਕਿਵੇਂ ਆਉਣਾ ਹੋਇਆ? ਭਾਈ ਮਹੇਸ਼ ਨੇ ਜਵਾਬ ਦਿੱਤਾ, ਸੱਚੇ ਪਾਤਸ਼ਾਹ, ਮੇਰੇ ਉੱਤੇ ਮਿਹਰ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ੋ, ਅਜਿਹੀ ਮਿਹਰ ਕਰੋ ਕਿ ਮੇਰਾ ਅੱਗਾ ਸਵਰ ਜਾਏ, ਇਸ ਜੀਵਨ ਦੇ ਬਾਅਦ ਵਾਲਾ ਜੀਵਨ ਸੌਖਾ ਤੇ ਸੁੱਖਾਂ ਵਾਲਾ ਹੋਵੇ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਇਸ ਜਨਮ ਦੇ ਵਿੱਚ, ਇਸ ਜੀਵਨ ਦੇ ਵਿੱਚ ਤਾਂ ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਰੱਖੀ, ਮੈਨੂੰ ਸਭ ਕੁਝ ਦਿੱਤਾ ਹੈ, ਪਰ ਮੈਂ ਸੋਚਦਾ ਹਾਂ ਹੁਣ ਕਿਉਂ ਨਾ ਕੁਝ ਅੱਗੇ ਲਈ ਵੀ ਖੱਟੀ ਖੱਟ ਲਈ ਜਾਵੇ।
ਗੁਰੂ ਜੀ ਨੇ ਕਿਹਾ, ਨਾਮ ਦੀ ਕਮਾਈ ਕਰਨਾ ਚਾਹੁੰਦਾ ਮਹੇਸ਼ ਸਿਆਂ? ਉਹ ਮਹੇਸ਼ ਨੇ ਕਿਹਾ, ਹਾਂ ਪਾਤਸ਼ਾਹ। ਮਹਾਰਾਜ ਜੀ ਕਹਿੰਦੇ, ਨਾਮ ਦੀ ਕਮਾਈ ਬੜੀ ਔਖੀ ਹੈ ਭਾਈ, ਤੈਨੂੰ ਦੁਨੀਆ ਦੇ ਸੁੱਖ ਭੋਗਣ ਦੀ ਆਦਤ ਪੈ ਗਈ ਹੈ। ਇਸ ਰਾਹ ਚੱਲਣ ਵਾਲਿਆਂ ਨੂੰ ਤਾਂ ਬੜੀਆਂ ਤਕਲੀਫਾਂ ਸਹਿਣੀਆਂ ਪੈਂਦੀਆਂ। ਇਹ ਰਾਹ ਤਾਂ ਖੰਡੇ ਨਾਲੋਂ ਤਿੱਖਾ ਤੇ ਵਾਲ ਨਾਲੋਂ ਨਿੱਕਾ ਹੈ। ਕੀ ਪਤਾ ਤੈਨੂੰ ਨਾਲ ਤੇਰੇ ਇਹਦੇ ਨਿਭਿਆ ਜਾਵੇ ਜਾਂ ਨਾ ਜਾਵੇ, ਤੇਰੇ ਨਾਲ ਕੀ ਹੋਵੇਗਾ ਤੈਨੂੰ ਅੱਗੇ ਕੁਝ ਨਹੀਂ ਪਤਾ। ਫੇਰ ਤੂੰ ਔਖਾ ਹੋਵੇਂਗਾ, ਡੋਲੇਂਗਾ, ਪਛਤਾਵੇਂਗਾ, ਨਾ ਇੱਧਰ ਜੋਗਾ ਰਹੇਂਗਾ ਨਾ ਉੱਧਰ ਜੋਗਾ ਰਹੇਂਗਾ। ਇਸ ਕਰਕੇ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈ ਭਾਈ ਕਿ ਤੂੰ ਇਸ ਰਾਹ 'ਤੇ ਜਾਣਾ ਚਾਹੁੰਦਾ ਕਿ ਨਹੀਂ, ਨਾਮ ਦੀ ਕਮਾਈ ਕਰਨੀ ਚਾਹੁੰਦਾ ਕਿ ਨਹੀਂ। ਬਹੁਤ ਸੋਹਣਾ ਤੇਰਾ ਚੱਲ ਰਿਹਾ, ਵੇਖ ਲਾ ਤੂੰ ਹੁਣ। ਭਾਈ ਮਹੇਸ਼ ਕਹਿ ਰਿਹਾ ਕਿ ਸੱਚੇ ਪਾਤਸ਼ਾਹ, ਮੈਂ ਪੂਰਾ ਸੋਚ ਵਿਚਾਰ ਕਰ ਲਿਆ ਜੀ, ਆਪ ਜੀ ਮੇਰੇ ਉੱਤੇ ਮਿਹਰ ਕਰੋ, ਮੇਰੇ ਰੱਬ ਦੀ ਭਗਤੀ ਦੇ ਰਾਹੇ ਮੈਨੂੰ ਤੋਰਨਾ ਕਰੋ ਤੇ ਇਸ ਉੱਤੇ ਚੱਲਣ ਦਾ ਮੈਨੂੰ ਬਲ ਵੀ ਬਖਸ਼ੋ ਮਹਾਰਾਜ ਜੀ। ਰਾਹ ਦੀ ਤਕਲੀਫ ਝੱਲਣ ਦਾ ਬਲ ਵੀ ਤਾਂ ਆਪ ਜੀ ਨੇ ਹੀ ਦੇਣਾ ਹੈ, ਕਿਉਂਕਿ ਇਸ ਨਾਮ ਨੂੰ ਵੀ ਉਹੀ ਜਪ ਸਕਦਾ ਜਿਹਦੇ ਉੱਤੇ ਆਪ ਜੀ ਦੀ ਮਿਹਰ ਹੋਵੇ। ਮੇਰੇ ਉੱਤੇ ਦਇਆ ਕਰੋ, ਸੱਚੇ ਨਾਮ ਦਾ ਸੱਚਾ ਧਨ ਮੈਨੂੰ ਬਖਸ਼ੋ, ਫੇਰ ਮੈਨੂੰ ਕੋਈ ਪਰਵਾਹ ਨਹੀਂ, ਮੇਰਾ ਬੇੜਾ ਪਾਰ ਹੋ ਜਾਏਗਾ। ਮੈਨੂੰ ਇੱਕ ਵਾਰ ਇਹ ਅਸੀਸ ਦੇ ਕੇ ਨਿਵਾਜੋ ਮਹਾਰਾਜ ਜੀ, ਮੈਂ ਹਰ ਤਰ੍ਹਾਂ ਦੀ ਤਕਲੀਫ, ਹਰ ਤਰ੍ਹਾਂ ਦੀ ਔਖ, ਹਰ ਤਰ੍ਹਾਂ ਦੇ ਕਹਿ ਲਓ ਬਿਪਤਾ ਨੂੰ ਝੱਲਣ ਲਈ ਤਿਆਰ ਹਾਂ, ਬਸ ਮੇਰੀ ਝੋਲੀ ਨਾਮ ਦੀ ਦਾਤ ਪਾ ਦਿਓ। ਗੁਰੂ ਪਾਤਸ਼ਾਹ ਜੀ ਬੜੇ ਪ੍ਰਸੰਨ ਹੋਏ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਵੀ ਪ੍ਰੀਖਿਆ ਲੈਂਦਾ ਹੈ ਜੀ ਸੱਚ ਦੇ ਰਾਹ ਚੱਲਣ ਵਾਲਿਆਂ ਨੂੰ। ਗੁਰੂ ਜੀ ਨੇ ਕਿਹਾ, ਭਾਈ ਮਹੇਸ਼, ਨਾਮ ਧਨ ਮਿਲਣ ਤੋਂ ਬਾਅਦ ਹੋ ਸਕਦਾ ਦੁਨੀਆ ਵਾਲਾ ਜਿਹੜਾ ਆਮ ਧਨ ਹੈ ਉਹ ਤੇਥੋਂ ਖੁੱਸ ਜਾਵੇ, ਤਾਂ ਦੁਖੀ ਤਾਂ ਨਾ ਹੋਵੇਂਗਾ? ਇਹ ਜੇ ਤੇਰਾ ਐਸ਼ੋ ਆਰਾਮ, ਜੋ ਤੂੰ ਸੁੱਖ ਆਰਾਮ ਭੋਗ ਰਿਹਾ ਹੈ, ਜੇਕਰ ਇਹ ਤੇਰੇ ਤੋਂ ਖੁੱਸ ਜਾਵੇ ਪਰ ਨਾਮ ਮਿਲਿਆ ਰਹੇ ਤਾਂ ਤੂੰ ਦੁਖੀ ਤਾਂ ਨਹੀਂ ਹੋਏਗਾ? ਭਾਈ ਮਹੇਸ਼ ਕਹਿੰਦਾ, ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਜੇ ਮਿਹਰ ਹੋ ਗਈ ਤਾਂ ਦੁੱਖ ਕਿਉਂ ਕਰਨਾ? ਉਂਝ ਵੀ ਦੁਨੀਆ ਦਾ ਧਨ ਕਿਹੜਾ ਮੈਂ ਨਾਲ ਲੈ ਜਾਣਾ, ਇੱਕ ਨਾ ਇੱਕ ਦਿਨ ਤਾਂ ਇੱਥੇ ਛੱਡ ਕੇ ਹੀ ਜਾਣਾ ਹੈ। ਕਿਉਂ ਨਾ ਜੇ ਉਹ ਧਨ ਮੈਨੂੰ ਛੱਡੇ ਇਸ ਤੋਂ ਪਹਿਲਾਂ ਮੈਂ ਉਹਨੂੰ ਛੱਡਦਾ, ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ ਮਹਾਰਾਜ, ਇਹਨੇ ਕਿਹੜਾ ਨਾਲ ਨਿਭਣਾ ਹੈ। ਆਪ ਮੈਨੂੰ ਦਰ 'ਤੇ ਆਏ ਨੂੰ ਖਾਲੀ ਨਾ ਮੋੜੋ, ਮੇਰੀ ਝੋਲੀ ਸੱਚੇ ਨਾਮ ਦੇ ਧਨ ਨਾਲ ਭਰ ਦਿਓ। ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਮਹੇਸ਼ ਹੁਣ ਇਸ ਤਰ੍ਹਾਂ ਬੇਨਤੀਆਂ ਕਰ ਰਿਹਾ ਜੀ। ਗੁਰੂ ਸਾਹਿਬ ਬੜੇ ਖੁਸ਼ ਹੋ ਰਹੇ ਨੇ ਉਹਦੀਆਂ ਗੱਲਾਂ ਸੁਣ ਕੇ, ਪਰ ਮਹਾਰਾਜ ਪ੍ਰੀਖਿਆ ਲੈਣਗੇ ਜੀ ਹੁਣ। ਭਾਈ ਮਹੇਸ਼ ਦਾ ਪੱਕਾ ਇਰਾਦਾ ਵੇਖ ਕੇ ਗੁਰੂ ਜੀ ਨੇ ਫਿਰ ਉਹਦੇ ਸਿਰ ਤੇ ਹੱਥ ਫੇਰਿਆ, ਪਿੱਠ ਥਾਪੜ ਦਿੱਤੀ ਤੇ ਉਹਨੂੰ ਨਾਮ ਦੀ ਦਾਤ ਬਖਸ਼ ਦਿੱਤੀ। ਸੱਚ ਜਾਣਿਓ, ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਉਹਦੇ ਸਿਰ ਤੇ ਹੱਥ ਰੱਖਿਆ ਤਾਂ ਉਹਦੇ ਰੋਮ ਰੋਮ ਵਿੱਚੋਂ ਵਾਹਿਗੁਰੂ ਵਾਹਿਗੁਰੂ ਉਚਰਨ ਲਾ ਦਿੱਤਾ।
ਉਹਦੇ ਨਾਲ ਜਿਵੇਂ ਭਾਈ ਮਹੇਸ਼ ਦੀ ਕਾਇਆ ਹੀ ਪਲਟ ਗਈ। ਉਹਦੇ ਰੋਮ ਰੋਮ ਅੰਦਰ ਅਜਿਹਾ ਰਸ, ਅਜਿਹਾ ਆਨੰਦ ਭਰ ਗਿਆ, ਜਿਹੋ ਜਿਹਾ ਅੱਗੇ ਉਹਨੇ ਕਦੇ ਨਹੀਂ ਸੀ ਮਾਣਿਆ। ਉਹਦੇ ਮਨ ਦੇ ਅੰਦਰ ਸ਼ਾਂਤੀ, ਸੁੱਖ, ਖੁਸ਼ੀ ਦਾ ਵਾਸ ਹੋ ਗਿਆ। ਉਹ ਨਾਮ ਦਾ ਰਸੀਆ ਬਣ ਗਿਆ ਜੀ। ਜਿਹੜੀ ਦਾਤ ਉਹ ਲੈਣ ਆਇਆ ਸੀ, ਉਹ ਝੋਲੀ ਵਿੱਚ ਪੈ ਗਈ ਹੈ ਹੁਣ। ਹੁਣ ਨਾਮ ਜਪਣ, ਕਿਰਤ ਕਰਨ ਤੇ ਵੰਡ ਕੇ ਛਕਣ ਦੇ ਉਪਦੇਸ਼ ਨੂੰ ਕਮਾਉਂਦੇ ਹੋਏ ਸ਼ਾਹੂਕਾਰਾ ਤੇ ਵਪਾਰ ਦਾ ਆਪਣਾ ਕੰਮ ਵੀ ਕਰ ਰਿਹਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਹਿਲਾ ਹੁਕਮ ਹੈ ਕਿ ਨਾਮ ਜਪੋ, ਪਰ ਕਿਰਤ ਵੀ ਕਰੋ ਤੇ ਵੰਡ ਕੇ ਵੀ ਛਕੋ। ਕੁਝ ਸਮੇਂ ਬਾਅਦ ਫੇਰ ਵਾਹਿਗੁਰੂ ਦਾ ਹੋਰ ਹੀ ਭਾਣਾ ਵਰਤਣ ਲੱਗ ਪਿਆ ਜੀ। ਸ਼ਾਹੂਕਾਰੇ ਦੇ ਕੰਮ ਦੇ ਵਿੱਚ, ਕਾਰੋਬਾਰ ਦੇ ਵਿੱਚ, ਵਪਾਰ ਦੇ ਵਿੱਚ ਉਹਨੂੰ ਘਾਟੇ ਪੈਣੇ ਸ਼ੁਰੂ ਹੋ ਗਏ। ਦੁਨਿਆਵੀ ਧਨ ਜਾਣ ਲੱਗਿਆ ਤੇ ਗਰੀਬੀ ਹੁਣ ਸਤਾਉਣ ਲੱਗ ਗਈ ਹੈ। ਘਰ ਵਿੱਚ ਜਿੱਥੇ ਪਹਿਲਾਂ ਕੋਈ ਰੋਕ ਟੋਕ ਨਹੀਂ ਸੀ, ਕਿਸੇ ਚੀਜ਼ ਦਾ ਘਾਟਾ ਨਹੀਂ ਸੀ, ਹੁਣ ਦਾਲ ਰੋਟੀ ਦਾ ਵੀ ਮਸਾਂ ਹੀ ਗੁਜ਼ਾਰਾ ਚੱਲਣ ਲੱਗਾ। ਪਰ ਮਹੇਸ਼ ਜਰਾ ਵੀ ਨਹੀਂ ਘਬਰਾਇਆ। ਮਹੇਸ਼ਾ ਉਸੇ ਪ੍ਰਕਾਰ ਪਰਮਾਤਮਾ ਤੇ ਭਰੋਸਾ ਰੱਖ ਕੇ ਉਹਨੂੰ ਜਪੀ ਜਾ ਰਿਹਾ। ਉਹ ਬਿਲਕੁਲ ਘਬਰਾਇਆ ਨਹੀਂ, ਬਿਲਕੁਲ ਡੋਲਿਆ ਨਹੀਂ। ਸੁਲਤਾਨਪੁਰ ਦੇ ਲੋਕ ਉਹਨੂੰ ਮਖੌਲ ਕਰਨ ਲੱਗ ਪਏ। ਕਹਿੰਦੇ, ਵੇਖੋ ਚੰਗੀ sikhi ਧਾਰੀ ਹੈ, ਆਪਣਾ ਸਾਰੀ ਜਿਹੜੀ ਕਮਾਈ ਆ ਉਹ ਗਵਾ ਬੈਠਾ ਹੈ। ਪਰ ਮਹੇਸ਼ੇ ਨੇ ਇਸ ਠੱਠੇ ਮਖੌਲ ਦੀ ਭੂਰਾ ਵੀ ਪਰਵਾਹ ਨਾ ਕੀਤੀ, ਕਿਉਂਕਿ ਜਿਹੜੇ ਗੁਰੂ ਮਹਾਰਾਜ ਜੀ ਦਾ ਲੜ ਫੜ ਲੈਂਦੇ ਨੇ ਨਾ ਜੀ, ਉਹ ਫਿਰ ਦੁਨਿਆਵੀ ਤਾਨਿਆਂ ਦਾ, ਮਿਹਣਿਆਂ ਦਾ, ਬੋਲੀਆਂ ਦਾ ਪਰਵਾਹ ਕਰਨਾ ਛੱਡ ਦਿੰਦੇ ਨੇ। ਕਹਿੰਦੇ ਆ ਉਹ ਕਰਤਾਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਗਿਆ ਤੇ ਆਪਣਾ ਕਾਰ ਵਿਹਾਰ ਉਸੇ ਪ੍ਰਕਾਰ ਕਰਦਾ ਰਿਹਾ। ਉਹਦੀ ਜ਼ੁਬਾਨ ਦੇ ਉੱਤੇ ਬਿਲਕੁਲ ਵੀ ਸ਼ਿਕਵਾ ਨਹੀਂ ਆਇਆ, ਜੇ ਕਦੇ ਆਇਆ ਤਾਂ ਸ਼ੁਕਰ ਹੀ ਆਇਆ ਜੀ। ਗੁਰੂ ਜੀ ਮਹੇਸ਼ੇ ਦੇ ਜਿਹੜੇ ਸਿਦਕ ਸੀ, ਉਹਦੇ ਭਰੋਸਾ ਸੀ ਜਿਹੜਾ, ਉਹਨੂੰ ਵੇਖ ਕੇ ਬੜੇ ਪ੍ਰਸੰਨ ਹੋਏ। ਇੱਕ ਦਿਨ ਜਦੋਂ ਉਹ ਗੋਇੰਦਵਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤਾਂ ਉਹਨਾਂ ਨੇ ਉਹਦੇ ਸਿਰ ਤੇ ਹੱਥ ਫੇਰਿਆ, ਪਿੱਠ ਉੱਪਰ ਥਾਪੜੀ ਦਿੱਤੀ ਤੇ ਕਿਹਾ, ਮਹੇਸ਼ਿਆ, ਤੂੰ ਆਪਣਾ ਬਚਨ ਪੂਰੀ ਤਰ੍ਹਾਂ ਨਿਭਾਇਆ ਪੁੱਤਰਾ। ਤੂੰ ਮਾਇਆ ਦੇ ਜਾਣ ਤੇ ਵੀ ਉਦਾਸ ਨਹੀਂ ਹੋਇਆ, ਦੁਖੀ ਨਹੀਂ ਹੋਇਆ, ਕਦੇ ਗੁਰੂ ਨੂੰ ਉਲਾਂਭਾ ਨਹੀਂ ਦਿੱਤਾ, ਕਦੇ ਨੇਮ ਨਹੀਂ ਟੁੱਟਣ ਦਿੱਤਾ, ਉਸੇ ਪ੍ਰਕਾਰ ਆਪਣੀ ਆਸ ਤੇ ਅਰਦਾਸ ਜਾਰੀ ਰੱਖੀ। sikhi ਇਹ ਮੰਗ ਕਰਦੀ ਹੈ ਭਾਈ ਕਿ ਧਨ ਜਾਵੇ ਜਾਂ ਆਵੇ, ਕੋਈ ਪਰਵਾਹ ਨਹੀਂ ਹੋਣੀ ਚਾਹੀਦੀ। ਧਨ ਆਵੇ ਤਾਂ ਚੰਗੇ ਅਰਥ ਲਾਓ, ਪਰ ਆਪਣਾ ਮਨ ਉਸ ਤੋਂ ਉੱਚਾ ਤੇ ਵੱਖਰਾ ਰੱਖੋ। ਇਹ ਨਹੀਂ ਕਿ ਆਪਾਂ ਕਿਸੇ ਲਈ ਕੁਝ ਕਰ ਰਹੇ ਹਾਂ ਤੇ ਫਿਰ ਜਤਾ ਵੀ ਰਹੇ ਹਾਂ ਕਿ ਅਸੀਂ ਉਹਨੂੰ ਦਾਨ ਦਿੱਤਾ। ਹੁਣ ਕਾਰ ਵਿਹਾਰ ਕਰੀ ਚੱਲ, ਕਰਤਾਰ ਮਿਹਰ ਕਰੇਗਾ, ਮਾਇਆ ਫੇਰ ਆਊਗੀ ਮਹੇਸ਼ਿਆ। ਹੁਣ ਉਹ ਤੇਰੇ ਮਨ ਵਿੱਚ ਨਸ਼ਾ ਜਾਂ ਅਹੰਕਾਰ ਨਹੀਂ ਪੈਦਾ ਕਰੂਗੀ ਜਿਹੜੀ ਹੁਣ ਮਾਇਆ ਆਊਗੀ। ਤੂੰ ਉਹਨੂੰ ਜੋੜਨ ਦੀ ਨਾ ਕਰੀਂ, ਉਹਨੂੰ ਵਰਤੀਂ ਤੇ ਵਰਤਾਈਂ।
ਸਮਾਂ ਪਾ ਕੇ ਮਹੇਸ਼ ਫੇਰ ਧਨੀ ਹੋ ਗਿਆ ਜੀ। ਨਾਮ ਜਪਦਾ, ਕਿਰਤ ਕਰਦਾ, ਵੰਡ ਕੇ ਛਕਦਾ ਤੇ ਬੜਾ ਮਨ ਦੇ ਵਿੱਚ ਆਨੰਦ। ਉਹਦਾ ਮਨ ਨੀਵਾਂ ਹੋ ਗਿਆ ਤੇ ਮੱਤ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਉੱਚੀ ਹੋ ਗਈ ਜੀ। ਇਹ ਜਿਹੜੀ ਸਾਖੀ ਹੈ ਨਾ ਜੀ ਇਤਿਹਾਸ ਦੀ, ਇਹ ਸਾਨੂੰ ਸਿਖਾ ਕੇ ਜਾਂਦੀ ਹੈ ਕਿ ਸਾਨੂੰ ਵੀ ਧਨ, ਦੁਨਿਆਵੀ ਧਨ ਜੋੜਨ ਦੀ ਬਜਾਏ ਨਾਮ ਦਾ ਧਨ ਜਿਹੜਾ ਹੈਗਾ ਉਹ ਜੋੜਨਾ ਚਾਹੀਦਾ। ਨਾਮ ਧਨ ਨੂੰ ਪਹਿਲ ਦੇਣੀ ਚਾਹੀਦੀ ਹੈ। ਪਰ ਹਾਂ, ਜੇ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਮਿਹਰਬਾਨ ਹੋ ਕੇ ਸਾਨੂੰ ਦਾਤਾਂ ਬਖਸ਼ਿਸ਼ ਕਰਦਾ, ਤਾਂ ਆਪਣੀਆਂ ਲੋੜਾਂ ਪੂਰੀਆਂ ਹੋਣ ਤੋਂ ਬਾਅਦ ਹਰ ਲੋੜਵੰਦ ਦੀ ਮਦਦ ਲਈ ਵੀ ਤਿਆਰ ਰਹਿਣਾ ਚਾਹੀਦਾ। ਕਦੇ ਵੀ ਗੁਰੂ ਘਰ ਲਈ ਤੁਸੀਂ ਕੁਛ ਵੀ ਕਰੋ, ਕਦੇ ਨਾ ਕਹੋ ਜੀ ਕਿ ਮੈਂ ਇਹ ਚੀਜ਼ ਦਾਨ ਦਿੱਤੀ, ਕਿਉਂਕਿ ਦਾਨ ਹਮੇਸ਼ਾ ਆਪ ਦੇ ਤੋਂ ਨੀਵੇਂ ਨੂੰ ਦਿੱਤਾ ਜਾਂਦਾ ਹੈ, ਆਪ ਦੇ ਤੋਂ ਉੱਚਿਆਂ ਨੂੰ ਭੇਟਾ ਕੀਤੀ ਜਾਂਦੀ ਹੈ। ਤੁਸੀਂ ਭੇਟਾ ਕਹਿ ਸਕਦੇ ਹੋ, ਪਰ ਦਾਨ ਲਫ਼ਜ਼ ਨੂੰ ਨਾ ਵਰਤੋ ਜੀ, ਕਿਉਂਕਿ ਦਾਨ ਅਸੀਂ ਕਿਹਨੂੰ ਦੇ ਸਕਦੇ ਹਾਂ? ਅਸੀਂ ਉਹਦੀਆਂ ਦਾਤਾਂ ਉਹ ਤੋਂ ਹੀ ਲੈ ਕੇ ਜੇ ਉਹਦੇ ਵਿੱਚੋਂ ਕੁਝ ਦਸਵੰਤ ਕੱਢ ਕੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਪਣ ਵੀ ਕਰ ਦਿੰਦੇ ਹਾਂ, ਤਾਂ ਅਸੀਂ ਕੇਵਲ ਤੇ ਕੇਵਲ ਉਹਦੇ ਸ਼ੁਕਰਾਨੇ ਦੇ ਵਜੋਂ ਇਹ ਅਰਪਣ ਕਰ ਰਹੇ ਹਾਂ, ਨਾ ਕਿ ਅਸੀਂ ਦਾਨ ਦੇ ਰਹੇ ਹਾਂ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਬਹੁਤ ਪਿਆਰੀ ਲੱਗੀ ਹੋਏਗੀ ਤੁਹਾਨੂੰ। ਇਸ ਤਰ੍ਹਾਂ ਦੀ ਵੀਡੀਓ ਸੁਣਦੇ ਰਹੋ ਜੀ, ਚੈਨਲ ਨਾਲ ਜੁੜੇ ਰਹੋ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇੱਕ ਵਾਰ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਯਾਦ ਕਰਕੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਕਰਿਓ। ਸਾਨੂੰ ਦਿਓ ਇਜਾਜ਼ਤ, ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।